ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। FARID WORKS channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਰਸ਼ਨ ਕਰੋ ਭੂਤਾਂ ਵਾਲਾ ਖੂਹ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਜਾਣਾਂਗੇ ਉਹ ਇਤਿਹਾਸ ਜੋ ਕਿ ਭਾਈ ਬਹਿਲੋ ਜੀ ਦੀ ਵੰਸ਼ ਦੇ ਨਾਲ ਸੰਬੰਧ ਰੱਖਦਾ ਹੈ। ਭਾਈ ਬਹਿਲੋ ਸਭ ਤੋਂ ਪਹਿਲੋਂ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਭਾਈ ਬਹਿਲੋ ਜੀ ਤੁਸੀਂ ਸਭ ਤੋਂ ਅੱਗੇ ਆਏ ਜਦੋਂ ਸਰੋਵਰ ਦੀ ਸੇਵਾ ਕਰਨ ਲਈ ਪੱਕੀਆਂ ਇੱਟਾਂ ਦੀ ਸਾਨੂੰ ਲੋੜ ਸੀ। ਤਾਂ ਆਓ ਜਾਣਦੇ ਹਾਂ ਕਿਵੇਂ ਭੂਤਾਂ ਨੇ ਰਾਤੇ ਰਾਤ ਖੂਹ ਬਣਾ ਦਿੱਤਾ ਸੀ, ਤਾਂ ਉਹ ਅੱਜ ਵੀ ਮੌਜੂਦ ਆ ਖੂਹ। ਤਾਂ ਗੁਰੂ ਪਿਆਰਿਓ, ਆਓ ਆਪਾਂ ਜਾਣੀਏ ਆਪਣੇ ਇਤਿਹਾਸ ਦੇ ਸੰਬੰਧ ਵਿੱਚ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਈ ਪਿੰਡਾਂ ਤੋਂ ਹੁੰਦੇ ਹੋਏ ਦੀਨੇ ਕਾਂਗੜ ਪਹੁੰਚੇ ਆ। ਦੀਨੇ ਕਾਂਗੜ ਤੋਂ ਬਾਅਦ ਗੁਰੂ ਮਹਾਰਾਜ ਜੀ ਗੁਰੂਸਰ ਪਹੁੰਚੇ। ਗੁਰੂ ਸਾਹਿਬ ਜੀ ਫਿਰ ਇੱਥੋਂ ਹੁੰਦੇ ਹੋਏ ਇੱਕ ਨਗਰ ਦੇ ਵਿੱਚ ਜਦੋਂ ਪਹੁੰਚੇ, ਕਈਆਂ ਕੋਹਾਂ ਦੇ ਉੱਪਰ ਭਗਤਾ ਨਾਮੀ ਪਿੰਡ ਸੀ। ਉੱਥੇ ਇੱਕ ਸੋਹਣਾ ਪਿੱਪਲ ਦਾ ਦਰਖਤ ਬਣਿਆ ਸੀ। ਉਹ ਦਰਖਤ ਦੇ ਥੱਲੇ ਮਹਾਰਾਜ ਨੇ ਆਪਣੇ ਘੋੜੇ ਨੂੰ ਠਹਿਰਾਇਆ ਤੇ ਘੋੜੇ ਤੋਂ ਉੱਤਰ ਕੇ ਠਹਿਰਾਇਆ ਤੇ ਘੋੜੇ ਤੋਂ ਉੱਤਰ ਕੇ ਇੱਕ ਸੇਵਕ ਦੇ ਹੱਥ ਵਿੱਚ ਘੋੜੇ ਦੀ ਵਾਂਗ ਨੂੰ ਫੜਾ ਦਿੱਤਾ। ਫਿਰ ਉੱਥੇ ਗਲੀਚੇ ਵਿਛਾਏ ਗਏ ਆ, ਸਾਰੇ ਸੁੱਖ ਦੇ ਨਾਲ ਉਹਨਾਂ ਦੇ ਉੱਪਰ ਬੈਠ ਗਏ। ਉੱਥੇ ਬੈਠ ਕੇ ਗੁਰੂ ਜੀ ਨੇ ਇੱਧਰ ਉੱਧਰ ਦੇਖਣਾ ਕੀਤਾ। ਨੇੜੇ ਹੀ ਇੱਕ ਖੂਹ ਦੀ ਚਿਣਵਾਈ ਹੋਈ ਸੀ ਉੱਥੇ, ਤੇ ਉੱਥੇ ਇੱਕ ਮਨੁੱਖ ਗੁਰੂ ਜੀ ਦੇ ਕੋਲ ਆਇਆ। ਉਸ ਨੂੰ ਪੁੱਛਣ ਵਾਸਤੇ ਗੁਰੂ ਜੀ ਬੋਲੇ ਕਿ ਇੱਥੇ ਕੌਣ ਖੂਹ ਲਗਾ ਰਿਹਾ ਹੈ? ਅੰਤਰਜਾਮੀ ਗੁਰੂ ਸਾਹਿਬ ਜੀ ਫਿਰ ਵੀ ਪੁੱਛਦੇ ਆ, ਕਹਿੰਦੇ ਜੀ ਇਹ ਪਿੰਡ ਕਿਸ ਦਾ ਹੈ ਤੇ ਕਿਸ ਦਾ ਇਹ ਘਰ ਹੈ? ਉਹ ਸੱਜਣ ਨੇ ਕਿਹਾ, ਕਹਿੰਦੇ ਮਹਾਰਾਜ ਜੀ ਭਾਈ ਬਹਿਲੋ ਜੀ ਦਾ ਇਹ ਪੋਤਾ ਹੈ ਜਿਹਦਾ ਨਾਮ ਹੈ ਭਾਈ ਭਗਤਾ, ਜਿਹਨੂੰ ਭਗਤਾ ਭਗਤਾ ਕਰਕੇ ਵੀ ਸਾਰੇ ਆਖਦੇ ਸੀ। ਉਹਨਾਂ ਦਾ ਇਹ ਪਿੰਡ ਹੈ ਤੇ ਉਹੀ ਜਿਹੜੇ ਇੱਥੇ ਖੂਹ ਲਗਵਾ ਰਹੇ ਹਨ। ਇਹ ਸੁਣ ਕੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਪੈਸੇ ਤਾਂ ਬਾਦਸ਼ਾਹ ਦੇ ਲੱਗਣ ਤੇ ਸਾਬੂਣ ਪਿੰਡ ਦਾ ਨਾਮ ਹੋਵੇ, ਜਿਵੇਂ ਪਹਿਲਾਂ ਹੋਈ ਹੈ ਉਸ ਦੀ ਗਤੀ ਮੈਂ ਇਸ ਥਾਂ ਕਹਿੰਦਾ ਹਾਂ।
ਸਿੱਖਾਂ ਨੇ ਸੁਣ ਕੇ ਪੁੱਛਿਆ, ਕੈਸਾ ਪ੍ਰਸੰਗ ਹੈ ਗੁਰੂ ਜੀ, ਸਾਨੂੰ ਵੀ ਪੂਰੀ ਗੱਲ ਸੁਣਾਓ ਇਹ ਖੂਹ ਦੇ ਬਾਰੇ, ਜਿਵੇਂ ਇਹ ਖੂਹ ਬਣਿਆ, ਉਹ ਕਥਾ ਅਸੀਂ ਆਪਣੇ ਕੰਨਾਂ ਦੇ ਨਾਲ ਸੁਣਨੀ ਚਾਹੁੰਦੇ ਹਾਂ। ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰੀ ਕਥਾ ਇਉਂ ਸੁਣਾਈ ਆ। ਕਹਿੰਦੇ ਤੁਰਕਾਂ ਦਾ ਇੱਕ ਵੱਡਾ ਦੀਵਾਨ ਸੀ, ਜਿਹਨੂੰ ਰਾਮੂ ਸ਼ਾਹ ਕਰਕੇ ਸਾਰੇ ਜਾਣਦੇ ਸੀ। ਇੱਕ ਲੜਕੀ ਉਹਦੇ ਘਰ ਵਿੱਚ ਰਹਿੰਦੀ ਸੀ। ਉਹ ਦੀਵਾਨ ਰਾਮੂ ਅਨੰਦਪੁਰ ਸਾਹਿਬ ਚੱਲ ਕੇ ਆਇਆ। ਸਿਨਿਮਰ ਹੋ ਕੇ ਉਹਨੇ ਸਭਾ ਦੇ ਵਿੱਚ ਬਚਨ ਸੁਣਾਇਆ। ਕਹਿਣ ਲੱਗਾ, ਮੇਰੀ ਲੜਕੀ ਨੂੰ ਕੋਈ ਆਤਮਾ ਭੂਤ ਚਿੰਬੜਿਆ ਹੋਇਆ ਹੈ। ਗੁਰੂ ਜੀ, ਜੇ ਕੋਈ ਗੁਰਸਿੱਖ ਹੋਵੇ ਜਿਹੜਾ ਸੁਚੇਤ ਹੋਵੇ, ਕਮਾਈ ਵਾਲਾ ਹੋਵੇ, ਬੰਦਗੀ ਵਾਲਾ ਹੋਵੇ, ਤਾਂ ਉਸ ਭੂਤ ਨੂੰ ਇਹਦੇ ਵਿੱਚੋਂ, ਬੱਚੀ ਵਿੱਚੋਂ ਕੱਢ ਦੇਵੇ। ਇਸ ਤਰ੍ਹਾਂ ਕੱਢੇ ਕਿ ਉਹ ਦੁਬਾਰਾ ਪ੍ਰਵੇਸ਼ ਨਾ ਕਰ ਸਕੇ। ਬਾਣੀ ਵਿੱਚ ਲਿਖਿਆ ਨਾ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਇਹਨਾਂ ਦੀ ਵੀ ਜੂਨ ਹੁੰਦੀ ਆ। ਵੈਸੇ ਜਿਹੜੇ ਬਾਣੀ ਨਹੀਂ ਪੜ੍ਹਦੇ, ਜਪਜੀ ਸਾਹਿਬ ਦਾ ਪਾਠ ਨਹੀਂ ਕਰਦੇ, ਨਿਤਨੇਮ ਨਹੀਂ ਕਰਦੇ, ਉਹ ਤਾਂ ਆਪ ਹੀ ਭੂਤ ਆ। ਜਿਹੜੇ ਬਾਣੀ ਨਹੀਂ ਪੜ੍ਹਦੇ, ਕੀਰਤਨ ਨਹੀਂ ਸੁਣਦੇ, ਕਥਾ ਨਹੀਂ ਸੁਣਦੇ, ਉਹ ਤਾਂ ਆਪ ਹੀ ਖੁਦ ਭੂਤ ਆ। ਪਰ ਇਹ ਇੱਕ ਅਲੱਗ ਜੂਨ ਹੁੰਦੀ ਆ। ਤਾਂ ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ ਵੀ ਉਹ ਭੂਤ ਨੂੰ ਇਸ ਪ੍ਰਕਾਰ ਕੱਢ ਦੇਵੇ ਵੀ ਉਹ ਦੁਬਾਰਾ ਨਾ ਉਹਦੇ ਵਿੱਚ, ਬੱਚੀ ਵਿੱਚ ਜਾ ਸਕੇ। ਕਹਿੰਦੇ ਬਹੁਤ ਇਲਾਜ ਕਰਵਾਇਆ, ਹਾਰ ਗਏ ਆ, ਥੱਕ ਗਏ ਆ, ਪਰ ਬੱਚੀ ਵਿੱਚੋਂ ਨਾ ਭੂਤ ਨਹੀਂ ਕੋਈ ਕੱਢ ਸਕਿਆ। ਇਸ ਕਰਕੇ ਗੁਰੂ ਜੀ, ਮੈਂ ਚੱਲ ਕੇ ਬੜੀ ਦੂਰੋਂ ਅਨੰਦਪੁਰ ਆਇਆ ਹਾਂ, ਸਾਰਿਆਂ ਦੇ ਅੱਗੇ ਬੇਨਤੀ ਕੀਤੀ ਆ। ਇਹ ਸੁਣ ਕੇ ਸਾਰਿਆਂ ਨੇ ਭਾਈ ਭਗਤੇ ਜੀ ਵੱਲ ਵੇਖਿਆ। ਫਿਰ ਭਗਤਾ ਜੀ ਦਾ ਜਿਹੜਾ ਰੁੱਖ ਸੀ ਪਛਾਣ ਕੇ ਤੇ ਉਸ ਸਮੇਂ ਉਹ ਬੋਲਿਆ, ਚਿੰਤਾ ਨਾ ਕਰੋ, ਆਰਾਮ ਆ ਜਾਵੇਗਾ। ਭਾਈ ਭਗਤਾ ਜੀ ਕਹਿੰਦੇ, ਚਿੰਤਾ ਨਾ ਕਰੋ ਰਾਮੂ ਸ਼ਾਹ ਜੀ, ਬੱਚੀ ਠੀਕ ਹੋ ਜਾਵੇਗੀ। ਰਾਮੂ ਸੁਣ ਕੇ ਬਹੁਤ ਪ੍ਰਸੰਨ ਹੋਇਆ। ਉਹਨੇ ਫਿਰ ਭਾਈ ਭਗਤਾ ਜੀ ਦੀ ਬੜੀ ਸੇਵਾ ਕੀਤੀ ਆ। ਉਹਨਾਂ ਨੂੰ ਨਾਲ ਲੈ ਕੇ ਲਾਹੌਰ ਚਲਾ ਗਿਆ। ਰਾਮੂ ਦੇ ਘਰੇ ਪਹੁੰਚ ਕੇ ਤੇ ਭਾਈ ਭਗਤਾ ਜੀ ਦੀ ਕਮਾਈ ਜ਼ਿਆਦਾ ਸੀ, ਭਾਈ ਬਹਿਲੋ ਜੀ ਦੀ ਵੰਸ਼ ਵਿੱਚੋਂ ਸੀਗੇ, ਕਿਉਂਕਿ ਭਾਈ ਬਹਿਲੋ ਜੀ ਦੀ ਵੰਸ਼ ਕਿਉਂ ਆ, ਭਾਈ ਬਹਿਲੋ ਜੀ ਤੋਂ ਬਾਅਦ ਭਾਈ ਨਾਨੂ ਜੀ ਹੋਏ ਉਹਨਾਂ ਦੇ ਪੁੱਤਰ, ਨਾਨੂ ਜੀ ਤੋਂ ਬਾਅਦ ਇਹ ਭਗਤਾ ਜੀ ਹੋਏ ਆ। ਤਾਂ ਉਹ ਫਿਰ ਜਦੋਂ ਗਏ ਤੇ ਉਹਨਾਂ ਨੇ ਭੂਤ ਕੱਢ ਦਿੱਤਾ, ਕਮਾਈ ਵਾਲੀ ਸੀ। ਫਿਰ ਰਾਮੂ ਦੀਵਾਨ ਨੇ ਹੱਥ ਜੋੜ ਕੇ ਕਿਹਾ ਵੀ ਆਪਣਾ ਚਿੱਤ ਦੱਸੋ, ਕਾਰਜ ਦੱਸੋ ਵੀ ਮੈਂ ਤੁਹਾਡੀ ਕੀ ਖਿਦਮਤ ਕਰਾਂ, ਸੇਵਾ ਕਰਾਂ, ਮੈਨੂੰ ਆਪਣਾ ਸੇਵਕ ਜਾਣੋ, ਜੋ ਵੀ ਤੁਸੀਂ ਫਰਮਾਓਗੇ ਮੈਂ ਉਹੀ ਸੇਵਾ ਕਰ ਦੇਵਾਂਗਾ। ਇਹ ਸੁਣ ਕੇ ਭਾਈ ਭਗਤਾ ਜੀ ਨੇ ਆਪਣੇ ਕੰਮ ਬਾਰੇ ਦੱਸਿਆ। ਕਹਿੰਦੇ ਮੈਂ ਆਪਣੇ ਪਿੰਡ ਦੇ ਵਿੱਚ ਨਾ ਖੂਹ ਲਵਾਉਣਾ ਚਾਹੁੰਦਾ ਹਾਂ, ਸਮਾਜ ਦੀ ਸੇਵਾ ਕਰਨੀ ਚਾਹੁੰਦਾ, ਪਿੰਡ ਦੇ ਲੋਕ ਪਾਣੀ ਪੀਆ ਕਰਨਗੇ, ਮੈਨੂੰ ਉਹਦੇ ਲਈ ਪੱਕੀਆਂ ਇੱਟਾਂ ਦੀ ਲੋੜ ਆ ਜਿਹੜੀਆਂ ਬੜੀਆਂ ਦੁਰਲੱਭ ਹਨ।
ਕਿਤੇ ਵੀ ਇਹ ਨੇੜੇ ਤੇੜੇ ਨਹੀਂ ਮਿਲਦੀਆਂ, ਇਸ ਕਰਕੇ ਇੱਕ ਆਵਾ ਇੱਟਾਂ ਦਾ ਮੈਨੂੰ ਦੇ ਦੇਵੋ, ਹੋਰ ਨਹੀਂ ਮੈਨੂੰ ਕੁਝ ਚਾਹੀਦਾ, ਮੇਰਾ ਖੂਹ ਲੱਗ ਜਾਵੇ, ਇਹੀ ਮੇਰਾ ਕਾਰਜ ਹੈ। ਇਹ ਸੁਣ ਕੇ ਰਾਮੂ ਸ਼ਾਹ ਬੜਾ ਹੈਰਾਨ ਹੋਇਆ, ਕਹਿਣ ਲੱਗਾ ਕਿ ਤੁਸੀਂ ਮੇਰੀ ਲੜਕੀ ਵਿੱਚੋਂ ਭੂਤ ਕੱਢਿਆ, ਜਿੰਨੀ ਤੁਹਾਡੀ ਇੱਛਾ ਇੱਟਾਂ ਤਾਂ ਤੁਸੀਂ ਲੈ ਲਵੋ, ਪਰ ਇਹ ਇੱਟਾਂ ਇੱਥੋਂ ਲਾਹੌਰ ਤੋਂ ਬਠਿੰਡੇ ਕਿਵੇਂ ਪਹੁੰਚਣਗੀਆਂ? ਕਿਉਂਕਿ ਬਠਿੰਡੇ ਜ਼ਿਲ੍ਹੇ ਵਿੱਚ ਪਿੰਡ ਪੈਂਦਾ ਭਗਤਾ, ਭਗਤਾ ਭਾਈ ਕਾ ਵੀ ਪਿੰਡ ਆ। ਤੁਸੀਂ ਸੰਗਤ ਜੀ ਜਾ ਕੇ ਉਹ ਖੂਹ ਬਣਿਆ ਭੂਤਾਂ ਵਾਲਾ ਤੇ ਦਰਸ਼ਨ ਵੀ ਕਰ ਸਕਦੇ ਹੋ ਉੱਥੇ ਜਾ ਕੇ। ਕਹਿੰਦੇ ਇਹ ਇੱਟਾਂ ਏਡੀ ਦੂਰ ਕਿਵੇਂ ਪਹੁੰਚਣਗੀਆਂ? ਊਠਾਂ ਜਾਂ ਗੱਡਿਆਂ ਦੇ ਉੱਪਰ ਤਾਂ ਇਹ ਇੱਟਾਂ ਲੱਦੀਆਂ ਨਹੀਂ ਜਾ ਸਕਦੀਆਂ, ਬਹੁਤ ਪੈਸਾ ਲੱਗ ਜੂਗਾ, ਇਸ ਕਰਕੇ ਮੈਨੂੰ ਉੱਤਰ ਦੇਵੋ। ਇਹ ਸੁਣ ਕੇ ਭਾਈ ਭਗਤਾ ਜੀ ਨੇ ਕਿਹਾ ਕਿ ਤੁਸੀਂ ਇੱਟਾਂ ਦੇਣੀਆਂ ਬਸ ਇਕੱਲੀਆਂ, ਬਾਕੀ ਲੈ ਮੈਂ ਆਪੇ ਜਾਊਂਗਾ, ਤੁਸੀਂ ਬਸ ਇੱਟਾਂ ਲਈ ਹਾਮੀ ਭਰ ਦਿਓ, ਜਿਹੜਾ ਡਿਲੀਵਰੀ ਕਰਨ ਦਾ ਕੰਮ ਆ ਭਾਵ ਕਿ ਉਹ ਅਸੀਂ ਆਪੇ ਹੀ ਕਰ ਲਾਂਗੇ, ਇੱਕ ਰਾਤ ਵਿੱਚ ਹੀ ਸਾਰੀਆਂ ਲੈ ਜਾਂਗੇ। ਏਕ ਨਿਸਾਮੈ ਸਭ ਲੈ ਜਾਵੇ, ਪਹੁੰਚੇ ਸੁਗਮ ਕੂਪ ਲਗਵਾਵੇ, ਆਰਾਮ ਨਾਲ ਪਹੁੰਚ ਕੇ ਖੂਹ ਲਵਾ ਦੇਵਾਂਗੇ। ਰਾਮੂ ਸ਼ਾਹ ਨੇ ਇੱਟਾਂ ਦਾ ਇੱਕ ਆਵਾ ਦੇ ਦਿੱਤਾ ਤੇ ਵੇਖਣ ਵਾਸਤੇ ਇੱਕ ਪਹਿਰੇਦਾਰ ਬਿਠਾਇਆ ਵੀ ਤੂੰ ਵੇਖੀਂ ਵੀ ਰਾਤੇ ਰਾਤ ਇੱਟਾਂ ਕਿਵੇਂ ਲੈ ਜਾਣਗੇ ਇੰਨੀਆਂ। ਭਾਈ ਭਗਤਾ ਜੀ ਨੇ, ਕਿਉਂਕਿ ਉਹਨਾਂ ਦੇ ਕੋਲ ਵਸਸ ਸੀਗੀਆਂ ਪ੍ਰੇਤਾਂ ਭੂਤਾਂ ਆਦਿ ਜੋ ਵੀ ਹੁੰਦੇ ਆ ਬਦਰੂਹਾਂ, ਉਹਨਾਂ ਦੀ ਕਮਾਈ ਇੰਨੀ ਸੀ ਤੇ ਉਹ ਅਠਾਰਾਂ ਸਿੱਧੀ ਨਵ ਨਿਧੀਆਂ ਜਿਹੜੀਆਂ ਮਹਾਰਾਜ ਜੀ ਬਾਣੀ ਵਿੱਚ ਕਹਿੰਦੇ ਆ, ਤੇ ਪਿੱਛੇ ਲੱਗੀਆਂ ਫਿਰ ਇਹ ਜੋ ਹਰ ਹਿਰਦੈ ਸਦਾ ਵਸਾਏ। ਨਵ ਨਿਧੀ ਅਠਾਰਾਂ ਸਿੱਧੀ, ਤਾਂ ਇਹ ਤਾਂ ਛੋਟੀਆਂ ਚੀਜ਼ਾਂ ਹੁੰਦੀਆਂ ਭਗਤ ਵਾਸਤੇ। ਤੇ ਭਾਈ ਭਗਤਾ ਜੀ ਨੇ ਪ੍ਰੇਤਾਂ ਨੂੰ ਪ੍ਰੇਰਿਆ, ਕਹਿੰਦੇ ਆਓ ਸਾਰੇ ਸਮਾਜ ਦਾ ਕੰਮ ਕਰਨਾ ਆਪਾਂ। ਸਾਰੇ ਆ ਕੇ ਇੱਟਾਂ ਢੋਣ ਲੱਗ ਗਏ ਪ੍ਰੇਤ ਭੂਤ। ਇੱਕ ਪਹਿਰ ਤਿੰਨ ਘੰਟਿਆਂ ਦਾ ਹੁੰਦਾ, ਏਕ ਜਾਮ ਮੈਂ ਸਭ ਲੈ ਆਏ, ਇੱਕ ਪਹਿਰ ਦੇ ਵਿੱਚ ਸਾਰੀਆਂ ਇੱਟਾਂ ਲੈ ਕੇ ਆਏ ਆ। ਜਿਹੜਾ ਰਾਮੂ ਸੀ ਉਹਨੇ ਉੱਥੇ ਮਨੁੱਖ ਬਿਠਾਇਆ ਸੀ, ਉਸ ਨੂੰ ਕੁਝ ਵੀ ਦਿਖਾਈ ਨਹੀਂ ਸੀ ਦਿੰਦਾ। ਉਹਨੇ ਰਾਮੂ ਪਾਸ ਜਾ ਕੇ ਕਿਹਾ ਕਿ ਦੇਖੋ ਜੀ, ਮੈਂ ਇੱਕ ਵੱਡਾ ਰੌਲਾ ਰੱਪਾ ਸੁਣਿਆ ਹੈ, ਪਰ ਕਿਸੇ ਦਾ ਰੂਪ ਰੰਗ ਆਕਾਰ ਮੈਂ ਨਹੀਂ ਵੇਖਿਆ, ਪਰ ਉਹ ਬੜੀ ਛੇਤੀ ਇੱਟਾਂ ਲੈ ਗਏ ਆਪਦੀਆਂ। ਰਾਮੂ ਸ਼ਾਹ ਸੁਣ ਕੇ ਬੜਾ ਹੈਰਾਨ ਹੋਇਆ, ਫਿਰ ਚੁੱਪ ਹੋ ਗਿਆ। ਇਸ ਪ੍ਰਕਾਰ ਭਾਈ ਭਗਤਾ ਜੀ ਨੇ ਇਹ ਖੂਹ ਲਵਾਇਆ। ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਾਂ ਨੂੰ, ਸੰਗਤ ਨੂੰ ਕਥਾ ਸੁਣਾਈ। ਕਹਿੰਦੇ ਹੁਣ ਵੀ ਭੂਤ ਉਹਦੀ ਮਜ਼ਦੂਰੀ ਕਰਦੇ ਆ, ਚੂਨਾ ਤੇ ਇੱਟਾਂ ਲਿਆ ਲਿਆ ਕੇ ਧਰਦੇ ਆ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਮਨ ਵਿੱਚ ਪ੍ਰਸੰਨ ਹੋ ਕੇ ਸਾਰੀਆਂ ਭੂਤਾਂ ਪ੍ਰੇਤਾਂ ਨੂੰ ਭਾਈ ਵਹਿਲੋ ਜੀ ਦੇ ਵੱਸ ਵਿੱਚ ਕਰ ਦਿੱਤਾ ਸੀ।
ਚਾਰੇ ਪਾਸਿਆਂ ਤੋਂ ਭੂਤ ਤੇ ਪ੍ਰੇਤ ਇਹਨਾਂ ਦੇ ਵੱਸ ਹਨ, ਇਹਨਾਂ ਦੇ ਘਰ ਵਿੱਚ ਰਹਿੰਦੇ ਆ। ਸਤਿਗੁਰੂ ਜੀ ਨੇ ਬੈਠ ਕੇ ਕਥਾ ਸੁਣਾਈ। ਇੰਨੇ ਵਿੱਚ ਕਿਸੇ ਨੇ ਜਾ ਕੇ ਕਹਿਤਾ ਕਿ ਗੁਰੂ ਸਾਹਿਬ ਜੀ ਇੱਕ ਪਿੱਪਲ ਥੱਲੇ ਬੈਠੇ ਹੋਏ ਆ। ਜੋ ਗੱਲਬਾਤ ਗੁਰੂ ਜੀ ਤੇ ਲੋਕਾਂ ਨੇ ਕੀਤੀ ਸੀ, ਉਹਨੇ ਜਾ ਕੇ ਭਾਈ ਬਹਿਲੋ ਜੀ ਦੀ ਵੰਸ਼ ਨੂੰ ਦੱਸਿਆ ਵੀ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਆ, ਕਈ ਸਿੰਘ ਉਹਨਾਂ ਦੇ ਨਾਲ ਆ। ਜਿੱਥੇ ਖੂਹ ਲੱਗਾ, ਭੂਤਾਂ ਵਾਲਾ ਖੂਹ ਜਿੱਥੇ, ਉੱਥੇ ਸਤਿਗੁਰੂ ਮਹਾਰਾਜ ਬੈਠੇ ਆ। ਉਸ ਸਮੇਂ ਭਾਈ ਬਹਿਲੋ ਜੀ ਦੇ ਪੜਪੋਤਰੇ ਭਾਈ ਭਗਤਾ ਜੀ ਦੇ ਪੰਜ ਪੁੱਤਰ, ਜਿਨ੍ਹਾਂ ਵਿੱਚ ਇੱਕ ਵੱਡੀ ਇਸਤਰੀ ਨੇ ਇੱਕ ਗੁਰਦਾਸ ਨਾਮੀ ਪੁੱਤਰ ਜੰਮਿਆ ਸੀ, ਦੂਜੀ ਇਸਤਰੀ ਨੇ ਭਾਈ ਤਾਰਾ, ਭਾਈ ਭਾਰਾ, ਭਾਈ ਮਿਹਰਾ, ਭਾਈ ਬਖਤਾ, ਇਹ ਸਾਰੇ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਪਹੁੰਚੇ ਆ। ਇਹਨਾਂ ਨੇ ਕੀ ਕੀਤਾ, ਗੁਰੂ ਸਾਹਿਬ ਜੀ ਵਾਸਤੇ ਗੁਰੂ ਪਿਆਰਿਓ ਇੱਕ ਘੋੜੇ ਨੂੰ ਚੰਗੀ ਤਰ੍ਹਾਂ ਸ਼ਿੰਗਾਰਿਆ, ਉਹਦੇ ਉੱਪਰ ਚਾਂਦੀ ਦੀ ਕਾਠੀ ਪਾਈ ਆ, ਸਤਿਗੁਰੂ ਮਹਾਰਾਜ ਨੂੰ ਲਿਆ ਕੇ ਭੇਟ ਕੀਤੀ, ਗੁਰੂ ਜੀ ਦੇ ਚਰਨਾਂ ਤੇ ਬੰਦਨਾ ਕੀਤੀ ਆ। ਬੈਠ ਕੇ ਹੱਥ ਜੋੜ ਕੇ ਕਹਿੰਦੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਧੰਨ ਹੋ ਗਏ ਅਸੀਂ, ਤੁਸੀਂ ਸਾਡੇ ਪਿੰਡ ਵਿੱਚ ਚੱਲ ਕੇ ਆਏ ਹੋ। ਹੱਥ ਜੋੜ ਕੇ ਕਹਿੰਦੇ, ਆਪ ਜੀ ਦੇ ਅੱਗੇ ਨੇ ਕਿਸੇ ਪੁਰਸ਼ ਨੇ ਝੂਠ ਬੋਲਿਆ ਹੈ, ਇਹ ਖੂਹ ਵਿਚਾਰੇ ਦੀ ਕੀ ਗੱਲ ਆ, ਤੁਹਾਡੇ ਕੋਲੋਂ ਹੀ ਅਸੀਂ ਸਭ ਕੁਝ ਲਿਆ, ਤੁਹਾਡੇ ਕੋਲੋਂ ਹੀ ਅਸੀਂ ਸਭ ਕੁਝ ਲਿਆ ਮਹਾਰਾਜ। ਇਹ ਭੂਤਾਂ ਪ੍ਰੇਤਾਂ ਤੁਹਾਡੇ ਵੱਸ 'ਚ ਆ, ਤੁਹਾਡੇ ਹੁਕਮ ਦੇ ਨਾਲ ਪੰਜਵੇਂ ਜਾਮੇ ਵਿੱਚ ਸਾਡੇ ਵੱਸ ਹੋ ਗਈਆਂ। ਇਸ ਕਰਕੇ ਸਿੱਧੇ ਤੌਰ ਤੇ ਤਾਂ ਇਹ ਲੋਕਾਂ ਨੂੰ ਲੱਗਦਾ ਵੀ ਭਾਈ ਭਗਤਾ ਜੀ ਨੇ ਖੂਹ ਲਵਾਇਆ, ਪਰ ਮਹਾਰਾਜ ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਇਹ ਸਾਰਾ ਕੁਝ ਤੁਹਾਡੀ ਕਿਰਪਾ ਦੇ ਨਾਲ ਹੋਇਆ ਹੈ। ਅਸੀਂ ਤਾਂ ਤੁਹਾਡੇ ਦਾਸ ਹਾਂ ਜੀ, ਅਸੀਂ ਤਾਂ ਤੁਹਾਡੇ ਮਹਾਰਾਜ ਜੀ ਕਹਿਣੇ ਤੋਂ ਬਾਹਰ ਨਹੀਂ ਹੋ ਸਕਦੇ। ਤਾਂ ਬੜਾ ਸੋਹਣਾ ਘੋੜਾ ਉਹਨਾਂ ਨੇ ਲਿਆ ਕੇ ਮਹਾਰਾਜ ਜੀ ਨੂੰ ਭੇਟ ਕੀਤਾ। ਕਹਿੰਦੇ, ਹਮਰੋ ਸਭ ਕਰ ਬਾਰ ਤੁਮਾਰਾ, ਸਭ ਜਾਚਕ ਇਕ ਆਪ ਦਤਾਰਾ। ਮਹਾਰਾਜ ਆਪ ਜੀ ਸੁੱਖਾਂ ਦੇ ਦਾਤੇ ਹੋ, ਅਸੀਂ ਤਾਂ ਮੰਗਦੇ ਹਾਂ, ਤੁਸੀਂ ਦੇਣਹਾਰ ਹੋ ਜੀ। ਸਤਿਗੁਰੂ ਜੀ ਨੇ ਪੰਜਾਂ ਭਰਾਵਾਂ ਵੱਲ ਵੇਖਿਆ, ਜਿਨ੍ਹਾਂ ਵਿੱਚ ਬੜੀ ਨਿਮਰਤਾ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਤੋਂ ਉਹਨਾਂ ਦੀ ਸੁੱਖ ਸਾਂਦ ਪੁੱਛੀ ਆ ਤੇ ਉਹਨਾਂ ਦੀ ਲਿਆਂਦੀ ਭੇਟਾ ਨੂੰ ਪ੍ਰਵਾਨ ਕਰ ਲਿਆ। ਫਿਰ ਪੰਜਾਂ ਨੇ ਹੱਥ ਜੋੜੇ, ਕਹਿੰਦੇ, ਮਹਾਰਾਜ ਜੀ ਸਾਡੇ ਘਰੇ ਚੱਲੋ, ਆਪ ਜੀ ਘਰ ਨੂੰ ਪਵਿੱਤਰ ਕਰੋ। ਦੇਖੋ ਗੁਰੂ ਪਿਆਰਿਓ ਕਿੰਨੀ ਨਿਮਰਤਾ ਸੀ ਭਾਈ ਬਹਿਲੋ ਜੀ ਦੀ ਵੰਸ਼ ਵਿੱਚ। ਮਹਾਰਾਜ ਨੂੰ ਆਪਣੇ ਘਰੇ ਲੈ ਗਏ ਜੀ।
ਆਪਣੇ ਘਰੇ ਲਿਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਸਤਿਗੁਰੂ ਮਹਾਰਾਜ ਜੀ ਵਾਸਤੇ ਸੋਹਣੇ ਵਿਛਾਉਣੇ ਵਿਛਾਏ ਆ, ਉਹਨਾਂ ਉੱਪਰ ਮਹਾਰਾਜ ਜੀ ਨੂੰ ਬਿਠਾਉਣਾ ਕੀਤਾ, ਸੋਹਣਾ ਪਲੰਘ ਵਿਛਾ। ਸ੍ਰੀ ਗੁਰੂ ਜੀ ਨੂੰ ਵੇਖ ਕੇ ਤੇ ਬੜੇ ਪ੍ਰਸੰਨ ਹੋ ਗਏ, ਕਹਿੰਦੇ ਮਹਾਰਾਜ ਸਾਡਾ ਪਰਿਵਾਰ ਸਹਿਜਧਾਰੀ ਆ, ਆਪ ਜੀ ਕੀ ਛਕਣਾ ਕਰੋਗੇ, ਜੋ ਵੀ ਆਪ ਜੀ ਦਾ ਹੁਕਮ ਹੋਵੇ। ਗੁਰੂ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੰਨੀ ਕਿਰਪਾ ਕਰ ਦਿੱਤੀ। ਗੁਰੂ ਸਾਹਿਬ ਜੀ ਨੇ ਆਖਿਆ ਵੀ ਜੋ ਤੁਸੀਂ ਖੁਸ਼ੀ-ਖੁਸ਼ੀ ਛਕਾ ਦਿਓਗੇ ਨਾ, ਉਹ ਸਾਨੂੰ ਪ੍ਰਵਾਨ ਹੋ ਜਾਏਗਾ। ਗੁਰੂ ਸਾਹਿਬ ਨੇ ਇੰਨੀ ਰਹਿਮਤ ਕਰ ਦਿੱਤੀ ਹੈ, ਗੁਰੂ ਜੀ ਨੇ ਉਹਨਾਂ ਨੂੰ ਮਹਾਨ ਖੁਸ਼ੀ ਦਿੱਤੀ ਹੈ ਤੇ ਸਹਿਜ ਸੁਭਾਅ ਮਹਾਰਾਜ ਜੀ ਆਪਣੇ ਤੰਬੂ ਵਿੱਚ ਬਿਰਾਜ ਗਏ ਨੇ। ਸੇਵਕਾਂ ਨੇ ਫਿਰ ਆਪਣਾ ਡੇਰਾ ਲਾਇਆ, ਘੋੜਿਆਂ ਉੱਪਰੋਂ ਕਾਠੀਆਂ ਲਾਹ ਕੇ ਰੱਖ ਦਿੱਤੀਆਂ ਤੇ ਇਹਨਾਂ ਨੇ ਘੋੜਿਆਂ ਦੀ ਸੇਵਾ ਕੀਤੀ। ਮਹਾਰਾਜ ਨੂੰ ਪ੍ਰਸ਼ਾਦਾ ਪਾਣੀ ਛਕਾਇਆ, ਬਹੁਤ ਸੋਹਣਾ ਪ੍ਰਸ਼ਾਦਾ ਥਾਲ ਪਰੋਸ ਕੇ ਗੁਰੂ ਜੀ ਦੇ ਅੱਗੇ ਰੱਖਿਆ। ਸਾਰੇ ਸਿੰਘਾਂ ਦੇ ਦਲ ਨੂੰ ਖਾਣ ਵਾਸਤੇ ਭੋਜਨ ਦਿੱਤਾ। ਗੁਰੂ ਪਿਆਰਿਓ, ਇਵੇਂ ਇਹ ਭੂਤਾਂ ਵਾਲਾ ਖੂਹ ਅੱਜ ਵੀ ਉੱਥੇ ਬਣਿਆ।